ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਗਵਰਨਰ ਹਾਊਸ ਦੀ ਇੱਕ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਚੰਡੀਗੜ੍ਹ ਦੇ ਨਵੇਂ ਬਣੇ ਮੇਅਰ ਕੁਲਦੀਪ ਕੁਮਾਰ ਅਤੇ ਬੀਜੇਪੀ ਦੇ ਹੋਰ ਆਗੂ ਵੀ ਮੌਜੂਦ ਸਨ। ਤੇ ਉੱਥੇ ਹੀ ਮੀਟਿੰਗ ਦੇ ਵਿੱਚ ਜਿੱਥੇ ਪਹਿਲਾਂ ਕੁਲਦੀਪ ਕੁਮਾਰ ਹੋਣਾ ਦੇ ਵੱਲੋਂ ਸੰਬੋਧਨ ਕੀਤਾ ਗਿਆ ਤੇ ਜਿਸ ਤੋਂ ਬਾਅਦ ਬੀਜੇਪੀ ਦੇ ਸੀਨੀਅਰ ਆਗੂ ਕਿਰਨ ਖੇਰ ਹੋਣਾ ਦੇ ਵੱਲੋਂ ਮਾਈਕ ਨੂੰ ਸੈਨੀਟਾਈਜ਼ ਕਰਵਾਇਆ ਗਿਆ। ਸੋ ਇਹ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ ਤੇ ਇਸ ਮਾਮਲੇ ਦੇ ਉੱਤੇ ਬੋਲਦਿਆਂ ਡਾਕਟਰ ਸਨੀ ਸਿੰਘ, ਜੋ ਕਿ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਤੋਂ ਸੀਨੀਅਰ ਆਗੂ ਨੇ, ਉਹਨਾਂ ਨੇ ਕਿਹਾ ਕਿ ਕੁਲਦੀਪ ਕੁਮਾਰ ਜੋ ਕਿ ਇੱਕ ਦਲਿਤ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਹਨ ਤੇ ਕਿਰਨ ਖੇਰ ਦੇ ਵੱਲੋਂ ਉਹਨਾਂ ਦੇ ਬੋਲਣ ਤੋਂ ਬਾਅਦ ਜਿਹੜਾ ਮਾਈਕ ਨੂੰ ਸੈਨੀਟਾਈਜ਼ ਕਰਵਾਉਣਾ ਹੈ, ਕਿਤੇ ਨਾ ਕਿਤੇ ਭੇਦਭਾਵ ਦਾ ਜਿਹੜਾ ਜ਼ਾਹਿਰ ਕੀਤਾ ਗਿਆ, ਭੇਦਭਾਵ ਜਤਾਇਆ ਗਿਆ ਹੈ ਦਲਿਤ ਭਾਈਚਾਰੇ ਦੇ ਨਾਲ ਬੀਜੇਪੀ ਆਗੂ ਕਿਰਨ ਖੇਰ ਦੇ ਵੱਲੋਂ। ਸੋ ਇਸ ਗੱਲ ਦੇ ਉੱਤੇ ਇਤਰਾਜ਼ ਜਤਾਇਆ ਗਿਆ ਹੈ ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰਾਂ ਦੇ ਵੱਲੋਂ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕਿਰਨ ਖੇਰ ਇਸ ਮਾਮਲੇ ਦੇ ਉੱਤੇ ਮਾਫੀ ਨਹੀਂ ਮੰਗਦੇ ਤਾਂ ਅਸੀਂ ਇਹ ਜਿਹੜਾ ਸੰਘਰਸ਼ ਹੈ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ। ਸੋ ਦੱਸ ਦਿੰਦੇ ਹਾਂ ਕਿ ਕਿਰਨ ਖੇਰ ਹੋਣਾ ਦੇ ਵੱਲੋਂ ਮਾਈਕ ਨੂੰ ਸੈਨੀਟਾਈਜ਼ ਕਰਵਾਇਆ ਗਿਆ, ਕਿਉਂਕਿ ਕੁਲਦੀਪ ਕੁਮਾਰ ਉਹਨਾਂ ਦੇ ਬੋਲਣ ਤੋਂ ਪਹਿਲਾਂ ਕੁਲਦੀਪ ਕੁਮਾਰ ਹੋਣਾ ਨੇ ਬੋਲਿਆ ਸੀ ਮਾਈਕ ਦੇ ਉੱਤੇ ਤੇ ਉਸੇ ਹੀ ਮਾਈਕ ਨੂੰ ਕਿਰਨ ਖੇਰ ਨੇ ਬੋਲਣ ਤੋਂ ਪਹਿਲਾਂ ਸੈਨੀਟਾਈਜ਼ ਕਰਵਾਇਆ। ਸੋ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਜਿਹੜਾ ਰੋਸ ਜ਼ਾਹਿਰ ਕੀਤਾ ਜਾ ਰਿਹਾ ਤੇ ਨਾਲ ਕਿਹਾ ਜਾ ਰਿਹਾ ਕਿ ਕਿਰਨ ਖੇਰ ਇਸ ਮਾਮਲੇ ਤੇ ਮਾਫੀ ਮੰਗਣ ਨਹੀਂ ਤੇ ਅਸੀਂ ਸੰਘਰਸ਼ ਵਿੱਢਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਹਿ ਪ੍ਰਭਾਰੀ ਆਮ ਆਦਮੀ ਪਾਰਟੀ ਡਾਕਟਰ ਐਸ ਐਸ ਆਹਲੂਵਾਲੀਆ। ਕੱਲ੍ਹ ਦੇ ਗਵਰਨਰ ਹਾਊਸ ਦੇ ਅੰਦਰ ਪ੍ਰੋਗਰਾਮ ਦੇ ਅੰਦਰ ਜਿਸ ਹਿਸਾਬ ਨਾਲ ਕਿਰਨ ਖੇਰ, ਮੈਂਬਰ ਪਾਰਲੀਮੈਂਟ ਚੰਡੀਗੜ੍ਹ, ਨੇ ਇੱਕ ਮੇਅਰ ਦੀ ਬੇਇੱਜ਼ਤੀ ਕੀਤੀ, ਇੱਕ ਮੇਅਰ ਜਿਹੜਾ ਦਲਿਤ ਭਾਈਚਾਰੇ ਤੋਂ ਆਉਂਦਾ, ਔਰ ਜਿਸ ਹਿਸਾਬ ਨਾਲ ਮਾਈਕ ਨੂੰ ਸੈਨੀਟਾਈਜ਼ ਕਰਾਇਆ ਗਿਆ, ਕਿਉਂਕਿ ਪਹਿਲਾਂ ਜਦ ਸਾਡੇ ਮੇਅਰ ਸਾਹਿਬ ਕੁਲਦੀਪ ਕੁਮਾਰ ਜੀ ਬੋਲੇ, ਉਸ ਤੋਂ ਬਾਅਦ ਕਿਰਨ ਖੇਰ ਜੀ ਨੇ ਬੋਲਣਾ ਸੀਗਾ, ਪਰ ਕਿਤੇ ਨਾ ਕਿਤੇ ਭੇਦਭਾਵ ਬੜਾ ਕਲੀਅਰਲੀ ਦਿਖਿਆ ਕਿ ਮਾਈਕ ਨੂੰ ਸਪੈਸ਼ਲੀ ਸੈਨੀਟਾਈਜ਼ ਕਰਾਇਆ ਜਾਂਦਾ, ਉਸ ਤੋਂ ਬਾਅਦ ਕਿਰਨ ਖੇਰ ਬੋਲਦੀ ਹੈ। ਮਤਲਬ ਅੱਜ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਦਲਿਤ ਭਾਈਚਾਰਿਆਂ ਦੇ ਖਿਲਾਫ ਕਿਸ ਹਿਸਾਬ ਨਾਲ ਡਿਸਕ੍ਰਿਮੀਨੇਸ਼ਨ ਕਰਦੀ, ਕਿਸ ਹਿਸਾਬ ਨਾਲ ਲੋਕਾਂ ਨੂੰ ਨੀਚਾ ਦਿਖਾਉਂਦੇ ਨੇ, ਕਿਸ ਹਿਸਾਬ ਨਾਲ ਭੇਦਭਾਵ ਕਰਦੇ, ਕਿਸ ਹਿਸਾਬ ਨਾਲ ਇਹਨਾਂ ਦੀ ਕੁਰਸੀਆਂ ਤੋਂ ਆਪਣੀ ਕੁਰਸੀਆਂ ਨੂੰ ਦੂਰ ਕਰ ਦਿੰਦੇ। ਮੈਂ ਸਮਝਦਾ ਕਿ ਕਿਰਨ ਖੇਰ ਮੈਂਬਰ ਪਾਰਲੀਮੈਂਟ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇੱਕ ਪਾਸੇ ਤਾਂ ਉਹ ਮੇਅਰ ਹੈ ਜਿਹਨੂੰ ਫਸਟ ਸਿਟੀਜ਼ਨ ਕਹਿੰਦੇ, ਦੂਜੇ ਪਾਸੇ ਉਹ ਦਲਿਤ ਭਾਈਚਾਰੇ ਤੋਂ ਆਉਂਦਾ। ਇਹ ਉਹਨਾਂ ਨੇ ਇਕੱਲੀ ਮੇਅਰ ਦੀ ਬੇਇੱਜ਼ਤੀ ਨਹੀਂ ਕੀਤੀ, ਇਕੱਲੀ ਚੰਡੀਗੜ੍ਹ ਦੇ ਮੇਅਰ ਦੀ ਬੇਇੱਜ਼ਤੀ ਨਹੀਂ ਕੀਤੀ, ਇਕੱਲੀ ਕੁਲਦੀਪ ਕੁਮਾਰ ਦੀ ਬੇਇੱਜ਼ਤੀ ਨਹੀਂ, ਪਰ ਸਾਰੇ ਦਲਿਤ ਭਾਈਚਾਰੇ ਦੀ ਬੇਇੱਜ਼ਤੀ ਕੀਤੀ ਹੈ ਕਿ ਉਹਨੇ ਇਹੋ ਜਿਹਾ ਕੰਮ ਸਟੇਜ ਦੇ ਉੱਤੇ, ਜਿਹੜਾ ਕਿ ਮੈਂ ਸਮਝਦਾ ਵੀ ਪੰਜ ਛੇ ਸੌ ਲੋਕੀ ਬੈਠੇ ਸੀਗੇ, ਕੈਮਰੇ ਲੱਗੇ ਹੋਏ ਸੀਗੇ, ਇਹੋ ਜਿਹਾ ਕੰਮ ਕੀਤਾ। ਮੈਨੂੰ ਸਮਝ ਆਉਂਦੀ ਵੀ ਜਿਹੜਾ ਮੈਂਬਰ ਪਾਰਲੀਮੈਂਟ ਦਸ ਸਾਲ ਤੋਂ ਚੰਡੀਗੜ੍ਹ ਤੋਂ ਰਿਹਾ, ਉਹ ਦਲਿਤਾਂ ਦੇ ਇੰਨਾ ਖਿਲਾਫ ਹੈ। ਮਾਫੀ ਮੰਗੋ ਕਿਰਨ ਖੇਰ ਜੀ, ਨਹੀਂ ਤਾਂ ਤੁਹਾਡੇ ਅਗੇਂਸਟ ਇਹ ਵੀ ਜਿਹੜਾ ਪੁਆਇੰਟ ਹੈਗਾ, ਇਹਦੇ ਉੱਤੇ ਬਹੁਤ ਵੱਡਾ ਅੰਦੋਲਨ ਕਰਿਆ ਜਾਵੇਗਾ।